ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਡਿਪਾਰਟਮੈਂਟ ਮੁਰਦਾਬਾਦ! ਬਿਜਲੀ ਡਿਪਾਰਟਮੈਂਟ ਮੁਰਦਾਬਾਦ! ਪਾਵਰਕਾਮ ਮੁਰਦਾਬਾਦ! ਪਾਵਰਕਾਮ ਮੁਰਦਾਬਾਦ! ਐਕਸੀਐਮ ਮੁਰਦਾਬਾਦ! ਜੇਈ ਮੁਰਦਾਬਾਦ!
ਜੇਈ ਸਾਰੇ ਬਦਨਾਮ
ਅਸੀਂ ਆਪਣੇ ਵੀ ਲਾਵਾਂਗੇ। ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਓਏ ਬੰਦ ਕਰ ਹੋਰ ਭਾ 10 ਮਿੰਟ ਲਈ ਬਾ ਬਜਾਂਦਾ 10 ਮਿੰਟ ਲਈ ਬੰਦ ਕਰ ਲਾ ਭਰਾ।
ਬੰਦ ਕਰ ਲਓ ਭਰਾ। ਉਹ ਨਹੀਂ ਹੁੰਦਾ ਯਾਰ, 10 ਮਿੰਟ ਬੰਦ ਕਰ ਲੈ।
ਆਇਓ ਆਇਓ, ਬਹਿ ਜਾ, ਬਹਿ ਜਾ, ਤੁਸੀਂ ਬਹਿ ਜਾਓ ਨਾਲ ਹੀ ਆਇਓ। ਓਏ ਬਿਠਾ ਨਾਲ ਆ, ਬਿਠਾ ਲੈਣਾ ਨਾਲ ਹੀ। ਉਹ ਬੈਠੋ ਇੱਧਰ ਆ, ਬੈਠੋ ਤੁਸੀਂ।
ਪਾਵਰਕਾਮ ਮੁਰਦਾਬਾਦ! ਪਾਵਰਕਾਮ ਮੁਰਦਾਬਾਦ! ਮੁਰਦਾਬਾਦ!
ਪੰਜਾਬ ਰਾਜ ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਰਾਜ ਬਿਜਲੀ ਬੋਰਡ ਮੁਰਦਾਬਾਦ! ਘੋਗਰਾ ਬਿਜਲੀ ਸਟੇਸ਼ਨ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਅਸੀਂ ਇੱਕ ਰੋਡ ਜਾਮ ਕਰਨਾ ਹੈ, ਅਸੀਂ ਇੱਕ ਰੋਡ ਜਾਮ ਕਰਨਾ ਹੈ।
ਪੰਜਾਬ ਸਰਕਾਰ ਮੁਰਦਾਬਾਦ! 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 19/12 ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ! ਜੇਈ ਘੋਗਰਾ, ਜੇਈ ਘੋਗਰਾ, ਦਿੱਲੀ ਬਾਰਾ।
ਪੰਜਾਬ ਸਰਕਾਰ!
ਓ ਇੱਧਰ ਵੀ ਬੈਠ ਜਾਓ।
ਉਹ ਬਹਿ ਪ੍ਰਸ਼ਾਦ ਵੰਡਣ ਲੱਗੇ। ਮੁਰਦਾਬਾਦ।
ਸਾਡੇ ਕੋਲ
ਮੇਰੀ ਇੱਕ ਗੱਲ ਸੁਣਿਓ ਪਹਿਲਾਂ ਇੱਕ ਮਿੰਟ। ਬਿਸੋ ਚੱਕ ਗੋਲੀ ਚੱਲੀ ਹੈ।
ਹਾਂਜੀ।
ਇੱਥੇ ਸੱਗਰਾ ਚੱਲੀ ਹੈ, ਮੇਰਾ ਪਿੰਡ ਬੜਲਾ। ਮੈਂ ਰਾਤ ਨੂੰ ਇਕੱਲੇ ਨਿਆਣਾ, ਮੇਰੀ ਸੇਫਟੀ ਹੈ ਕੋਈ ਦੱਸੋ?
2:30 ਵਜੇ ਤੁਹਾਨੂੰ ਕਾਲ ਕੀਤਾ, ਉਸ ਵਕਤ ਤੇ ਦੇਣੀ ਨਾ ਤੁਹਾਡੀ ਡਿਊਟੀ।
ਕਿੰਨੇ ਵਜੇ? ਕਿੰਨੇ ਵਜੇ?
2:30 ਵਜੇ, 2:30 ਵਜੇ ਫੋਨ ਕਰ ਰਹੇ ਹਾਂ ਅਸੀਂ।
2:30 ਵਜੇ ਕਿੱਥੇ ਫੋਨ ਕੀਤਾ ਮੈਨੂੰ?
ਸਰ, ਉੱਚੀ ਬੱਸੀ
2:30 ਵਜੇ ਕਦੋਂ ਕੀਤਾ?
ਕਿਉਂ ਫੋਨ ਨਹੀਂ ਕੀਤਾ ਜੀ?
19 12 ਮੇਰਾ ਨੰਬਰ ਨਹੀਂ ਨਾ ਹੈਗਾ, ਉਹ ਕੰਪਲੇਂਟ ਸੈਂਟਰ ਦਾ ਨੰਬਰ ਹੈ।
700 ਨੰਬਰ ਤਾਂ ਤੁਹਾਡਾ ਹੀ ਹੈ।
ਕੰਪਲੇਂਟ ਮੇਰਾ
ਕੰਪਲੇਂਟ ਤਾਂ ਕਰੀ ਨਾ 19 12 ਦੇ। ਕੰਪਲੇਂਟ ਤਾਂ ਕਰੀ ਨਾ 19 12 ਦੇ।
ਹੱਲ ਹੈ ਹੁਣ ਟਰਾਂਸਫਾਰਮਰ ਦੇਖਦੇ ਆ, ਫਿਊਜ਼ ਲਾਣੇ, ਸਪਲਾਈ ਕਰਦੇ ਆ ਤੁਹਾਡੀ ਚੱਲ।
ਤੁਹਾਨੂੰ ਸਰ ਫੋਨ ਕਰੀਏ, ਤੁਸੀਂ ਕਹਿੰਦੇ ਗੱਡੀ ਲੈ ਕੇ ਆ ਜਾਓ ਸਾਨੂੰ।
ਜਦੋਂ ਫਿਊਜ਼ ਲਾ ਕੇ
ਸਾਡੇ ਕੋਲ ਗੱਡੀ ਨਹੀਂ ਹੈਗੀ, ਨਹੀਂ ਹੈ ਸਾਡੇ ਕੋਲ, ਨਾ ਕੋਈ ਸਾਡੇ ਕੋਲ ਸੇਫਟੀ ਹੈ, ਦੱਸੋ ਕੀ ਕਰੀਏ? ਗੱਡੀ ਮੈਂ ਵੀ ਮੈਨੂੰ ਵੀ ਮਹਿਕਮੇ ਨੇ ਦਿੱਤੀ, ਘਰ ਦੀ ਲੈ ਕੇ ਆਇਆ।
ਜਦੋਂ ਟਰਾਂਸਫਾਰਮਰ ਦਾ ਲੋਡ ਚੱਲਦਾ ਨਾ, ਸਾਰੇ ਇੱਕੋ ਵਾਰੀ ਮੋਟਰਾਂ
ਟੈਕਸ ਦਿੰਦੇ ਹੋ, ਤੁਹਾਨੂੰ ਸੈਲਰੀਆਂ ਮਿਲਦੀਆਂ ਸਾਡਾ।
ਸੈਲਰੀਆਂ ਮੈਨੂੰ ਮਿਲਦੀਆਂ, ਘਰ ਚਲਾਉਣ ਨੂੰ ਮਿਲਦੀਆਂ ਮੈਨੂੰ, ਰੋਡ ਚਲਾਉਣ ਨੂੰ ਨਹੀਂ ਮਿਲਦੀਆਂ।
ਰੋਡ ਚਲਾਉਣ ਨੂੰ ਨਾ ਵੀ ਬਿਜਲੀ ਚਲਾਉਣ ਨੂੰ ਮਿਲਦੀ ਆ ਨਾ ਤੁਹਾਨੂੰ, ਤੇ ਬਿਜਲੀ ਦਾ ਹੀ
ਚਲਾਉਣ ਨੂੰ ਮਿਲਦੀਆਂ। ਮੈਂ ਸਵੇਰੇ 6 ਵਜੇ ਦਾ ਲੱਗਾ ਹੋਇਆ, ਤੁਹਾਡੇ ਕੰਮ ਨੂੰ ਲੱਗਿਆ।
ਸਰ, ਹੁਣ ਹੋਏਗਾ। ਤੁਸੀਂ
ਹੱਲ ਕਰੀਏ, ਹੱਲ ਕਰੀਏ, ਹੁਣ ਹੱਲ ਹੋ ਜਾਏਗਾ। ਹੱਲ ਕਰੀਏ, ਹੱਲ ਕਰੀਏ।
ਨਹੀਂ ਹੱਲ ਹੋਏਗਾ, ਕੱਲ ਅਸੀਂ ਗੱਦੇ ਪਾ ਕੇ ਇੱਥੇ ਸੋਣਾ ਤੇ ਹਵਾ ਤੇ ਆਉਂਦੀ ਹੈ।
ਹੱਲ ਇਹ ਦੇਖੋ ਜੀ, ਸਾਡੇ ਕੋਲ ਚਾਰ ਬੰਦੇ ਆ, ਅੱਠ ਪਿੰਡ ਹੈ।
ਜਿਹੜਾ ਟਰਾਂਸਫਾਰਮ ਰੱਖਣ ਵਾਲਾ ਕੰਮ ਆ ਨਾ, ਉਹ ਤੁਸੀਂ ਵੀ ਸਮਝਦੇ ਹੋਵੋਗੇ, ਉਹਦੇ ਵਾਸਤੇ ਠੇਕੇਦਾਰ ਚਾਹੀਦਾ, ਸਮਾਨ ਚਾਹੀਦਾ ਹਨਾ। ਹੁਣ ਅਸੀਂ ਚਾਰ ਬੰਦੇ ਆ ਕੇ ਤਾਂ ਹੈ ਨਹੀਂ ਵੀ ਟਰਾਂਸਫਾਰਮ ਰੱਖ ਜਾਵਾਂਗੇ, ਚਾਲੂ ਕਰ ਜਾਵਾਂਗੇ। ਉਹਦੇ ਵਾਸਤੇ ਟਾਈਮ ਚਾਹੀਦਾ ਆ। ਅਸੀਂ ਜੋ ਕਰ ਸਕਦੇ ਹਾਂ, ਅਸੀਂ ਐਸਟੀਮੇਟ ਬਣਾ ਸਕਦੇ ਹਾਂ, ਅਸੀਂ ਬਣਾ ਲਿਆ ਆ। ਐਕਸੀਅਨ ਸਾਹਿਬ ਨੇ ਪਾਸ ਵੀ ਕਰ ਦਿੱਤਾ। ਉਹ ਜਿੱਦਾਂ ਅੱਜ ਸ਼ਾਮ ਮੈਂ ਦੇਖਿਆ।
ਫਿਰ ਇੰਨੀ ਜਲਦੀ ਕਿਉਂ ਜਾਂਦਾ? ਇਹ ਪਿੰਡ ਹੈ ਨਾ।
ਮੈਂ ਕਿਹਾ ਜੀ ਐਸਟੀਮੇਟ ਬਣਾਇਆ, ਪਹਿਲਾਂ ਅਸੀਂ ਦੇਖ ਕੇ ਆਏ ਆ, ਇੱਥੋਂ ਮੌਕਾ ਦੇਖ ਕੇ ਗਏ ਆ। ਸਾਰੇ ਤਾਂ ਨਹੀਂ ਆਏ, ਪਹਿਲਾਂ ਆਏ ਸੀ।
ਪੱਤਾ ਹੀ ਹੁੰਦਾ, ਲਾਈਟ ਕੱਟ ਦਿੰਦੇ ਦੂਜੇ ਦਿਨ, ਦੂਜੇ ਦਿਨ, ਤਿੰਨ
ਹਰ ਇੱਕ ਅਲੱਗ-ਅਲੱਗ ਸਮੱਸਿਆ ਨੂੰ ਨਾ ਇਕੱਠੇ ਨਾ ਮਿਕਸ ਕਰੋ। ਤੁਹਾਡੇ ਟਰਾਂਸਫਾਰਮ ਦੀ ਸਮੱਸਿਆ ਵੱਖਰੀ ਆ, ਜਿਹੜੀ ਲਾਈਨ ਹਾਂਜੀ, ਸ਼ਹਿਰਾਂ 'ਚ ਹੈਗੇ।
ਜਲਦੀ ਕੰਮ ਆਉਂਦਾ, ਉੱਥੇ ਬਹੁਤ ਬੰਦੇ ਆ।
ਸ਼ਹਿਰਾਂ 'ਚ ਨਾਈਟ ਸਟਾਫ ਹੈਗਾ, ਸਾਡੇ ਕੋਲ ਪਿੰਡਾਂ 'ਚ ਨਹੀਂ ਹੈ।
ਅਸੀਂ ਨਹੀਂ ਨਾ ਦੇ ਸਕਦੇ, ਅਸੀਂ ਨਹੀਂ ਨਾ, ਸਾਡੀ ਅਥਾਰਟੀ
ਸਾਰੇ ਕਰੋਗੇ ਹੁਣ।
ਅਸੀਂ ਟਰਾਂਸਫਾਰਮ ਦਾ ਫਿਊਜ਼ ਲਾ ਕੇ ਦੇਖ ਲੈਂਦੇ ਆ।
ਟਰਾਂਸਫਾਰਮਰ ਦਾ ਕੰਮ ਕਦੋਂ ਹੋਊਗਾ ਇਹ ਦੱਸੋ?
ਐਸਟੀਮੇਟ ਪਾਸ ਹੋਊਗਾ, ਫਿਰ ਠੇਕੇਦਾਰ ਨੂੰ ਕਵਾਂਗੇ।
ਗਰਮੀ ਲੱਗ ਜਾਂਦੀ।
ਐਕਸ਼ਨ ਸਾਹਿਬ ਦੇ ਦਫ਼ਤਰ ਦੇ ਪਾਸ
ਪ੍ਰਧਾਨ ਸਾਹਿਬ, ਤੁਹਾਡਾ ਨੰਬਰ ਹੈ ਹਨਾ? ਆਹ ਦੇਖੋ ਕਿੰਨੇ ਫੋਨ ਕੀਤੇ ਹੋਣੇ ਮੈਂ।
ਤੁਹਾਡਾ ਫੋਨ ਅੱਗੇ ਨਹੀਂ ਮੈਂ ਚੱਕਦਾ।
ਮੈਂ ਕਿਹਾ ਤੁਸੀਂ ਫੋਨ ਚੱਕਿਆ ਹੀ ਨਹੀਂ। ਆ ਦੇਖੋ, ਆਹ ਦੇਖੋ।
ਮੈਂ ਮੋਟਰਸਾਈਕਲ ਤੇ ਸੀਗਾ, ਮੇਰੀ ਗੱਲ ਸੁਣੋ, ਮੈਂ ਮੋਟਰਸਾਈਕਲ ਤੇ ਸੀਗਾ, ਤੁਹਾਡੀ
ਕਿੰਨੇ ਕਿੰਨੇ
ਕਰਨ ਵਾਲਾ ਬੰਦਾ ਤਾਂ ਫੋਨ ਕਰਨ ਵਾਲਾ ਬੰਦਾ ਫ੍ਰੀ ਹੁੰਦਾ, ਫੋਨ ਕਰ ਲੈਂਦਾ ਆ।
ਕੋਲ ਆਈ, ਮੈਂ ਤਾਂ ਡਿੱਗਣ ਲੱਗਾ ਸੀ ਚਿੱਕੜ 'ਚ।
ਜਿਹਨੇ ਬੰਦੇ ਨੇ ਅਟੈਂਡ ਕਰਨਾ ਹੁੰਦਾ, ਉਹ ਕਿਹੜੀ ਕੰਡੀਸ਼ਨ 'ਚੋਂ ਚੱਕ ਸਕਦੇ ਪਤਾ
ਸਰਪੰਚ
ਘਰ ਜਾ ਕੇ ਚੱਕੀ ਕੋਲ ਇਹਨਾਂ ਦੀ। ਮੈਂ ਕਿਹਾ ਮੈਂ ਤੁਹਾਡਾ ਅਰੇਂਜ ਕਰਦਾ ਪਿਆ, ਮੈਂ ਸਾਰਾ ਕੁਝ ਕਰਦਾ ਪਿਆ।
ਹੋ ਜਾਏ, ਅਸੀਂ ਕਰੀਦਾ ਹੀ।
ਇਹ ਕਹਿੰਦੇ ਅਸੀਂ ਰੋਡ ਜਾਮ ਕਰਨਾ। ਹੁਣ ਦੱਸੋ, ਥੋੜਾ ਟਾਈਮ ਤਾਂ ਦਿਓ ਸਾਨੂੰ।
ਹੁਣ ਵੀ ਸਾਡੇ ਕੋਲ ਮਹਿਕਮੇ ਦਾ ਮੁਲਾਜ਼ਮ ਕੋਈ ਨਹੀਂ, ਅਸੀਂ ਪ੍ਰਾਈਵੇਟ ਬੰਦਾ ਲੈ ਕੇ ਆਏ ਆ ਤੁਹਾਡੀ ਸਮੱਸਿਆ ਵਾਸਤੇ।
ਚਲੋ ਦੇਖ ਲਓ ਸਰ,
ਕਰ ਹਾਂ ਯਾਰ ਤੂੰ ਕਰ ਹਾਂ ਗੱਲ।
ਦੇਖ ਲਓ ਤੁਸੀਂ, ਟਰਾਂਸਫਾਰਮ ਸਾਹਮਣੇ ਨਾਲ ਹੀ ਹੈ।
ਨਹੀਂ ਹੱਲ ਹੋਇਆ ਤੇ ਕੱਲ ਐਮਐਲਏ ਦੇ ਉੱਥੇ ਅਸੀਂ ਦਸੂਹੇ ਧਰਨਾ ਲਾਵਾਂਗੇ।
ਮੇਰੇ ਚਲੋ ਆਓ, ਨਾਲ ਹੀ ਹੈ।
ਫੋਨ ਕਰਨ ਦਾ ਤੂੰ ਤਾਂ ਨਹੀਂ।